ਸਵਾਦ ਦਾ ਰਸਾ ਕਸਾਂ ਦਾ ਸ਼ਰਾਬਾਂ ਪੀ ਲਈਆਂ, ਬੱਕਰੇ ਛੱਤਰੇ ਖਾ ਲਏ, ਆਂਡੇ ਖਾ ਲਏ। ਮਹਾਰਾਜ ਸੱਚੇ ਪਾਤਸ਼ਾਹ ਨੇ ਖੰਡਨ ਕੀਤਾ, ਕਿਸੇ ਨੂੰ ਹੁਕਮ ਨਹੀਂ ਦਿੱਤਾ। ਕਈ ਇੱਕ ਪ੍ਰਚਾਰ ਕਰਕੇ ਕਹਿੰਦੇ ਕਿ ਦਸਵੇਂ ਪਾਤਸ਼ਾਹ ਨੇ ਬੱਕਰੇ ਵੱਢੇ। ਪਿਆਰਿਓ, ਝੂਠ ਬੋਲਦੇ ਕਿਸੇ ਦੇ ਇਤਬਾਰ ਨਾ ਕਰੋ। ਗੁਰੂ ਕੀ ਬਾਣੀ ਤੇ ਭਰੋਸਾ ਰੱਖੋ, ਕਿਸੇ ਸੰਤ ਮਹਾਤਮਾ ਦੇ ਪਖੰਡੀ ਤੇ ਭਰੋਸਾ ਕਰਨ ਦੀ ਲੋੜ ਨਹੀਂ। ਉਹ ਆਪੋ ਆਪਣੇ ਮਤਲਬਾਂ ਵਾਸਤੇ ਜਿਹੜਾ ਪ੍ਰਚਾਰ ਕਰਦੇ ਕਿ ਲੋਕੀ ਮੱਥਾ ਜ਼ਿਆਦਾ ਟੇਕਣ ਤੇ ਲੈ ਕੇ ਰਾਹ ਪਈਏ। ਧੁਰ ਕੀ ਬਾਣੀ ਵਿੱਚ ਕਿਸੇ ਥਾਂ ਨਹੀਂ ਦੱਸਿਆ ਸ਼ਰਾਬ ਪੀਣੀ, ਮਾਂਸ ਖਾਣਾ, ਇਹ ਕੁਰਹਿਤਾਂ ਦੱਸੀਆਂ। ਭਗਤ ਕਬੀਰ ਜੀ ਨੇ ਖੰਡਨ ਕੀਤਾ, ਗੁਰੂ ਨਾਨਕ ਸਾਹਿਬ ਜੀ ਨੇ ਆਪ ਖੰਡਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਸੁਲਤਾਨਪੁਰ ਸਾਹਿਬ ਜੋ ਬੇਰ ਸਾਹਿਬ ਗੁਰਦੁਆਰਾ ਉੱਥੇ ਨਿਹਾਲ ਕਰ ਰਹੇ ਹੈ। ਇੱਕ ਕਾਜੀ ਨੇ ਕੁਕੜੀ ਦੀ ਧੌਣ ਮਰੋੜ ਕਰਕੇ ਛੱਡ ਦਿੱਤੀ ਮਾਰ ਕੇ। ਉਹ ਜਦੋਂ ਕੁਕੜੀ ਉੱਠ ਕੇ ਬੁੜਕਣ ਲੱਗੀ ਤਾਂ ਖੂਨ ਦੀਆਂ ਬੂੰਦਾਂ ਚੋਲੇ ਉੱਪਰ ਪੈ ਗਈਆਂ, ਤਾਂ ਉਹਨੇ ਚੋਲਾ ਮੰਗਾਇਆ ਕਾਜੀ ਨੂੰ ਕਹਿ ਕਰਕੇ ਆਪਣੇ ਵਾਹਿਗੁਰੂ ਕਾਜੀ ਨੇ ਆਪਣੇ ਸੇਵਕ ਨੂੰ ਕਹਿ ਕਰਕੇ। ਉਹ ਕਾਜੀ ਨੇ ਜਦੋਂ ਚੋਲਾ ਪਹਿਨਿਆ, ਮਹਾਰਾਜ ਕਹਿਣ ਲੱਗੇ ਕਿਉਂ ਪਹਿਨਿਆ ਹੈ? ਆਂਹਦਾ ਚੋਲਾ ਖਰਾਬ ਹੋ ਗਿਆ। ਮਹਾਰਾਜ ਨੇ ਉਹਦੇ ਪਖੰਡ ਨੂੰ ਜ਼ਾਹਰ ਕਰਨ ਵਾਸਤੇ ਬਾਣੀ ਉਚਾਰੀ ਹੈ। ਮਹਾਰਾਜ ਕਹਿੰਦੇ ਹਨ, ਜੇ ਰਤ ਲੱਗਾ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵਾ ਮਾਨਸਾ ਤਿਨ ਕਿਉ ਨਿਰਮਲ ਚੀਤ। ਕਬੀਰ ਭਾਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਵਰਤ ਨੇਮ ਕੇ ਤੇ ਸਦਾ ਰਸਾਤਲ ਜਾਏ। ਕਬੀਰ ਖੂਬ ਖਾਨਾ ਖੀਚਰੀ ਜਾਵੈ ਅੰਮ੍ਰਿਤ ਲੋਣ, ਹੇਰਾ ਰੋਟੀ ਕਾਰਨੇ ਗਲਾ ਕਟਾਵਾ ਕੌਣ। ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤਾ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣੀ ਖਸਮ ਧੱਕੇ ਖਾਏ, ਜਿਤ ਪੀਤਾ ਖਸਮ ਵਿਸਰਾ ਦਰਗਾਹ ਮਿਲੈ ਸਜਾਏ। ਝੂਠਾ ਮਨ ਮੂੰਹ ਨਾ ਪੀਤੇ ਜੇ ਕਾ ਪਾਰ ਵਸਾਏ। ਇਹ ਨਹੀਂ ਸਵਾਲ ਇਹੋ ਜਿਹੇ ਚੱਕਣੇ ਚਾਹੀਦੇ, ਸੱਚੇ ਪਾਤਸ਼ਾਹ ਵਰਣਿਤ ਕਰ ਰਹੇ ਹਨ। ਇਹ ਜਿਹੜਾ ਮੋਹ ਹੈ, ਇਹ ਸਵਾਦ ਦਾ ਰਸਾ ਕਸਮ ਇਹਨੂੰ ਤਿਆਗ ਕਰਕੇ ਸੱਚੇ ਪਾਤਸ਼ਾਹ ਸਿਮਰਨ ਕਰਨਾ ਚਾਹੀਦਾ ਹੈ। ਜੇ ਇਹਨਾਂ ਵਿੱਚ ਲੱਗਾਂਗੇ ਤਾਂ ਕੀ ਹੋਵੇਗਾ, ਸਤਿਗੁਰੂ ਜੀ ਦੱਸ ਰਹੇ ਹਨ।
ਸਭਾ ਕਾਲਖ ਦਾਗਾ ਦਾਗ।
ਇਹ ਭਾਈ ਸਾਰੇ ਕਾਲਖ ਕਲੰਕਿਤ ਕਰਨ ਵਾਲੇ ਹੈ, ਦਾਗ ਲਾਉਣ ਵਾਲੇ ਹਨ, ਤੇ ਮਹਿਆਂ ਦੇ ਦਾਗ ਲਾ ਕੇ ਛੱਡੇ ਜਾਂਦੇ ਆ। ਇਸੇ ਤਰ੍ਹਾਂ ਜੋ ਕਲੰਕਿਤ ਕਰ ਦਿੰਦੇ ਉਸ ਵੇਲੇ ਉਹ ਮਨੁੱਖ ਜਿਹੜਾ ਨਿਸਫਲ ਹੋ ਕਰਕੇ, ਸਹਿਤ ਬਿਨਾਂ ਇੱਜ਼ਤ ਤੋਂ ਹੋ ਕਰਕੇ, ਬੇਮੁਖ ਹੋ ਕਰਕੇ, ਭ੍ਰਿਸ਼ਟਾ ਹੋ ਕਰਕੇ ਸੰਸਾਰ ਦੇ ਤੁਰਿਆ ਫਿਰਦਾ, ਦਾਗ ਲਾਉਣ ਵਾਲਿਆਂ ਨੇ ਸਾਰੇ ਵਿਕਾਰ ਹੀ।